ਦੋਸਤੋ, ਕੀ ਤੁਸੀਂ ਜਾਣਦੇ ਹੋ ਇਲੈਕਸ਼ਨ ਵਿੱਚ ਨਿਸ਼ਾਨ ਦੀ ਚੋਣ ਕਿਵੇਂ ਹੋਈ ਅਤੇ ਦੇਸ਼ ਦਾ ਪਹਿਲਾ ਚੋਣ ਨਿਸ਼ਾਨ ਕਿਸ ਨੇ ਬਣਾਇਆ ਸੀ?
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਅੱਜਕੱਲ੍ਹ ਚਰਚਾ ਹੋ ਰਹੀ ਹੈ ਕਿ ਕਿਹੜੀਆਂ ਚੀਜ਼ਾਂ ਨੂੰ ਚੋਣ ਨਿਸ਼ਾਨ ਬਣਾਇਆ ਜਾ ਸਕਦਾ ਹੈ, ਜਿਵੇਂ ਝਾੜੂ, ਹਾਥੀ, ਸਾਈਕਲ, ਪਤੰਗ, ਗਲਾਸ ਆਦਿ। ਸੈਂਕੜੇ ਚੋਣ ਨਿਸ਼ਾਨ ਇਸ ਤਰੀਕੇ ਨਾਲ ਬਣਾਏ ਗਏ ਸਨ। ਚੋਣਾਂ ਵਿੱਚ ਪਾਰਟੀਆਂ ਦੇ ਉਮੀਦਵਾਰ ਦੀ ਸਭ ਤੋਂ ਵੱਡੀ ਪਹਿਚਾਣ ਚੋਣ ਨਿਸ਼ਾਨ ਹੁੰਦੇ ਹਨ। ਦੋਸਤੋ, ਇਹਨਾਂ ਨੂੰ ਬਣਾਉਣ ਵਾਲੇ ਅਤੇ ਰਚਨਾਉਣ ਵਾਲੇ ਦੋਨਾਂ ਦੀ ਕਹਾਣੀ ਬਹੁਤ ਦਿਲਚਸਪ ਹੈ। ਦੋਸਤੋ, ਸਾਲ ਉੱਨੀ ਸੌ ਇਕਵੰਜਾ ਬਵੰਜਾ ਵਿੱਚ ਜਦੋਂ ਦੇਸ਼ ਪਹਿਲੀ ਆਮ ਚੋਣਾਂ ਦੀ ਤਿਆਰੀ ਕਰ ਰਿਹਾ ਸੀ, ਤਾਂ ਉਹ ਸਭ ਤੋਂ ਵੱਡੀ ਰੁਕਾਵਟ ਉਮੀਦਵਾਰਾਂ ਦੇ ਪਾਰਟੀ ਦੀ ਚੋਣ ਪਛਾਣ ਸੀ। ਉਸ ਸਮੇਂ ਭਾਰਤ ਦੀ ਸਾਖਰਤਾ ਦਰ ਸੋਲਾਂ ਪਰਸੈਂਟ ਤੋਂ ਵੀ ਘੱਟ ਸੀ। ਚੋਣ ਕਮਿਸ਼ਨ ਇਸ ਸੰਕਟ ਦਾ ਸਾਹਮਣਾ ਕਰ ਰਿਹਾ ਸੀ ਕਿ ਕਿਹੜੇ ਵੋਟਰ ਪੜ੍ਹੇ ਲਿਖੇ ਸਨ, ਉਹ ਆਪਣੀ ਪਸੰਦ ਦੇ ਉਮੀਦਵਾਰ ਨੂੰ ਵੋਟ ਕਿਵੇਂ ਪਾਉਣਗੇ। ਕਾਫੀ ਸੋਚ ਵਿਚਾਰ ਤੋਂ ਬਾਅਦ ਬੈਲਟ ਪੇਪਰ ਦਾ ਤਰੀਕਾ ਲੱਭਿਆ ਗਿਆ। ਹਰੇਕ ਉਮੀਦਵਾਰ ਲਈ ਵੱਖਰੇ ਰੰਗ ਦਾ ਇੱਕ ਵੱਖਰਾ ਬੈਲਟ ਬਾਕਸ ਬਣਾਇਆ ਗਿਆ। ਇਸ ਦੇ ਨਾਲ ਹੀ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਅਲਾਟ ਕੀਤੇ ਗਏ ਸਨ, ਜੋ ਰੋਜ਼ਾਨਾ ਜੀਵਨ ਨਾਲ ਸੰਬੰਧਿਤ ਸਨ ਅਤੇ ਆਸਾਨੀ ਨਾਲ ਪਹਿਚਾਣੇ ਜਾ ਸਕਦੇ ਸਨ। ਉਮੀਦਵਾਰਾਂ ਦੇ ਚੋਣ ਨਿਸ਼ਾਨ ਵੀ ਉਹਨਾਂ ਦੇ ਬੈਲਟ ਬਾਕਸਿਆਂ ਤੇ ਉਲੀਕੇ ਹੋਏ ਸਨ। ਵੋਟਰਾਂ ਨੇ ਆਪਣੀ ਪਸੰਦ ਦੇ ਉਮੀਦਵਾਰ ਦੇ ਬੈਲਟ ਬਾਕਸ ਵਿੱਚ ਆਪਣਾ ਬੈਲਟ ਪੇਪਰ ਪਾਉਣਾ ਸੀ ਅਤੇ ਇਹ ਬੈਲਟ ਪੇਪਰ ਨਾਸਿਕ ਸਥਿਤ ਇੰਡੀਆ ਸਿਕਿਉਰਿਟੀ ਪ੍ਰੈਸ ਵਿੱਚ ਛਾਪੇ ਗਏ ਸਨ, ਜਿੱਥੇ ਭਾਰਤੀ ਕਰੰਸੀ ਛਾਪੀ ਗਈ ਸੀ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਪਹਿਲੀ ਵਾਰ ਚੋਣ ਨਿਸ਼ਾਨ ਕਿਸ ਨੇ ਬਣਾਏ ਸਨ। ਦੋਸਤੋ, ਪਹਿਲੀਆਂ ਆਮ ਚੋਣਾਂ ਵਿੱਚ ਉਮੀਦਵਾਰਾਂ ਨੂੰ ਜੋ ਚੋਣ ਨਿਸ਼ਾਨ ਮਿਲੇ ਸਨ, ਉਹ ਇੱਕ ਵਿਅਕਤੀ ਦੀ ਸਖਤ ਮਿਹਨਤ ਸਦਕਾ ਬਣਾਏ ਗਏ ਸਨ। ਉਸ ਦਾ ਨਾਂ ਸੀ ਐਸ ਐਮ ਸੇਠੀ ਜੀ। ਉੱਨੀ ਸੌ ਪੰਜਾਹ ਵਿੱਚ ਚੋਣ ਕਮਿਸ਼ਨ ਵਿੱਚ ਡਰਾਫਟਸਮੈਨ ਵਜੋਂ ਨਿਯੁਕਤ ਸਨ। ਉਹਨਾਂ ਦਾ ਕੰਮ ਚੋਣ ਨਿਸ਼ਾਨ ਅਤੇ ਸਕੈਚ ਬਣਾਉਣਾ ਸੀ। ਇਸ ਦੇ ਲਈ ਕਮਿਸ਼ਨ ਦੇ ਅਧਿਕਾਰੀਆਂ ਅਤੇ ਸੇਠੀ ਦੀ ਇੱਕ ਟੀਮ ਇਕੱਠੇ ਬੈਠ ਕੇ ਚੋਣ ਨਿਸ਼ਾਨ ਬਣਾਉਂਦੀ ਸੀ। ਉਹਨਾਂ ਵਿੱਚ ਚਰਚਾ ਹੋਈ ਸੀ ਕਿ ਕਿਹੜੀਆਂ ਚੀਜ਼ਾਂ ਨੂੰ ਚੋਣ ਨਿਸ਼ਾਨ ਵਜੋਂ ਵਰਤਿਆ ਜਾ ਸਕਦਾ ਹੈ। ਝਾੜੂ, ਹਾਥੀ, ਸਾਈਕਲ, ਪਤੰਗ, ਗਲਾਸ ਆਦਿ ਸੈਂਕੜੇ ਚੋਣ ਨਿਸ਼ਾਨ ਇਸ ਤਰੀਕੇ ਨਾਲ ਬਣਾਏ ਗਏ ਸਨ। ਜਦੋਂ ਵੀ ਕਿਸੇ ਵੀ ਕੋਈ ਵੀ ਰਾਏ ਹੁੰਦੀ ਤਾਂ ਸੇਠੀ ਨੂੰ ਉਸਦਾ ਸਕੈਚ ਬਣਾ ਲੈਂਦੇ ਸਨ। ਇਹ ਸਕੈਚ ਵੀ ਸਧਾਰਨ ਸਨ, ਜੋ ਆਮ ਲੋਕ ਉਹਨਾਂ ਨੂੰ ਆਸਾਨੀ ਨਾਲ ਪਹਿਚਾਣ ਸਕਦੇ ਸਨ। ਇਹ ਵੀ ਦੇਖਿਆ ਗਿਆ ਸੀ ਕਿ ਕੋਈ ਵੀ ਦੋ ਚਿੰਨ੍ਹ ਇੱਕੋ ਜਿਹੇ ਦਿਖਾਈ ਨਹੀਂ ਦਿੰਦੇ ਸਨ, ਤਾਂ ਕਿ ਕੋਈ ਉਲਝਣ ਨਾ ਹੋਵੇ।
अरे, कहना क्या चाहते?
ਇਸ ਵਿਚਾਰ ਵਟਾਂਦਰੇ ਦੌਰਾਨ ਕੁਝ ਚਿੰਨ੍ਹਾਂ ਬਾਰੇ ਵੀ ਚਰਚਾ ਕੀਤੀ ਗਈ ਸੀ। ਉਸ ਸਮੇਂ ਉਹ ਆਮ ਨਹੀਂ ਸਨ, ਜਿਵੇਂ ਕਿ ਗਰਦਨ ਦੀ ਟਾਈ ਅਤੇ ਨੇਲ ਕਟਰ। ਉਸ ਸਮੇਂ ਸਿਰਫ ਬਹੁਤ ਘੱਟ ਆਬਾਦੀ ਦੋਨਾਂ ਦੀ ਵਰਤੋਂ ਕਰਦੀ ਸੀ, ਖਾਸ ਕਰਕੇ ਉਹ ਜਿਹੜੇ ਅੰਗਰੇਜ਼ੀ ਬੋਲਣਾ ਅਤੇ ਲਿਖਣਾ ਜਾਣਦੇ ਸਨ। ਇਸ ਤਰ੍ਹਾਂ ਕਈ ਚੀਜ਼ਾਂ ਚੋਣ ਨਿਸ਼ਾਨ ਬਣਨ ਤੋਂ ਰਹਿ ਗਈਆਂ। ਇਸ ਤੋਂ ਗੱਲ ਸਮਝ ਆਉਂਦੀ ਹੈ ਕਿ ਅੱਜ ਵੀ ਚੋਣਾਂ ਵਿੱਚ ਜ਼ਿਆਦਾਤਰ ਪੁਰਾਣੇ ਨਿਸ਼ਾਨ ਕਿਉਂ ਨਜ਼ਰ ਆਉਂਦੇ ਹਨ, ਕਿਉਂਕਿ ਇਹ ਸੇਠੀ ਨੇ ਆਪਣੇ ਦੌਰ ਤੋਂ ਹੀ ਬਣਾਏ ਗਏ ਸਨ। ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਚੋਣ ਨਿਸ਼ਾਨ ਕਿਵੇਂ ਬਣਾਏ ਗਏ ਸਨ ਤੇ ਅਲੱਗ-ਅਲੱਗ ਪਾਰਟੀ ਦਾ ਚੋਣ ਨਿਸ਼ਾਨ ਕਿਵੇਂ ਬਣਿਆ ਤੇ ਇਸ ਨੂੰ ਕਿਸ ਨੇ ਬਣਾਇਆ।
ਖਤਮ, bye bye, tata, good bye, ਗਿਆ।